ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੇਗੋ ਤੋਰ ਜੈਸਾ ਪੰਥ, ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ। ਛਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਤੇ ਜਿਹਦਾ ਰਖਵਾਰਾ ਹੀ ਮਹਾਕਾਲ ਹੈ, ਤੇ ਉਹਦਾ ਕੋਈ ਕੀ ਵਿਗਾੜ ਲਵੇਗਾ? ਜਿਨ ਰੱਖਣ ਕੋ ਹਰਿ ਆਪ ਹੋਏ, ਹੋਰ ਕੇਤੀ ਝੱਖ ਝੱਖ ਜਾਇਸੀ। ਪਤਾ ਨਹੀਂ ਕਿਤਨੇ ਕੁ ਝੱਖਾਂ ਮਾਰਦੇ ਚਲੇ ਗਏ, ਪਰ ਇਹ ਡੰਕੇ ਏਦਾਂ ਹੀ ਵੱਜਦੇ ਰਹਿਣਗੇ। ਇਹ ਸ਼ਹੀਦਾਂ ਦੇ ਨਿਸ਼ਾਨ ਇਉਂ ਹੀ ਝੁੱਲਣਗੇ ਵਿਸ਼ਵ ਦੇ ਵਿੱਚ। ਤਾਂ ਆਓ, ਸਤਿਗੁਰੂ ਸਾਹਿਬ ਜੀ ਨੇ ਕਿੱਡੀਆਂ ਬਰਕਤਾਂ ਆ ਸਾਡੇ ਵੱਡੇ ਬਾਬਿਆਂ ਨੂੰ ਦਿੱਤੀਆਂ ਨੇ, ਜਿਨ੍ਹਾਂ ਦੀਆਂ ਯਾਦਾਂ 'ਚ ਜੁੜੇ ਆ। ਗੁਰਦੇਵ ਮਾਤਾ ਦੀ ਨਿੱਘੀ ਗੋਦ ਦਾ ਆਨੰਦ ਮਾਣੋ। ਤੇ ਇਕੱਲੇ ਆ ਪਕੌੜੇ ਖਾ ਕੇ ਤੇ ਪੀਪਣੀਆਂ ਵਜਾ ਕੇ ਘਰਾਂ ਨੂੰ ਮੁੜ ਗਏ, ਪੱਲੇ ਕੁਛ ਨਹੀਂ ਪੈਣਾ। ਇਸ ਕਰਕੇ ਜੁੜੋ, ਕਿਤੇ ਵੀ ਬੈਠੋ 10 ਮਿੰਟ, ਗੁਰੂ ਕੇ ਦਰਬਾਰ ਜਾਂਦੇ ਹੋ, ਹਾਜ਼ਰੀ ਲਾਓ, ਧਿਆਨ ਲਾਓ ਤੇ ਉਹਨਾਂ ਸ਼ਹੀਦਾਂ ਨਾਲ ਜੁੜੋ, ਫਿਰ ਵੇਖਿਓ ਕਿਤਨੀਆਂ ਬਰਕਤਾਂ ਬਰਸਾਉਂਦੇ ਆ। ਤਾਂ ਖੈਰ ਆਓ, ਸਤਿਗੁਰੂ ਕਲਗੀਧਰ ਸਿੰਘ ਸਾਹਿਬ ਪਿਤਾ ਜੀ, ਜਿਹੜਾ ਮੂਲ ਹੈ ਨਾ ਬਚਨ ਕਿ ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਜਿੱਥੋਂ ਆ ਨਿਹੰਗ ਸਿੰਘਾਂ ਦੇ ਆ ਇਲਾਹੀ ਦਰਗਾਹੀ ਨਿਸ਼ਾਨ ਫਰਲੇ ਦੀ ਮਰਜ਼ਾਦਾ ਚੱਲੀ ਆ। ਇਤਿਹਾਸ ਬਾਰੇ ਕੋਈ ਕੋਈ ਊਲ ਜਲੂਲ ਬੋਲੀ ਜਾਵੇ, ਪਰ ਇਤਿਹਾਸ ਆਪਣੇ ਆਪ 'ਚ ਹੀ ਇਤਿਹਾਸ ਹੁੰਦਾ, ਉਹ ਕਿਸੇ ਦੇ ਕਹਿਣ ਦੇ ਮੁਥਾਜ ਨਹੀਂ ਹੁੰਦਾ। ਤਵਾਰੀਖ ਦੀ ਕੁੱਖ 'ਚ ਪਿਆ। ਕਹਿੰਦੇ ਜੀ, ਸਗਲੇ ਫੂਕ ਸਾੜ ਚੁੱਕੇ ਨੀਲਾਂਬਰ, ਤਨਕ ਤਿਨ੍ਹੀ ਤੇ ਰਾਖ ਲੀਆ। ਕਹਿੰਦੇ ਮਾਨ ਸਿੰਘ ਨੇ ਜਿਹੜੀ ਉਹ ਢਿੱਲਵਾਂ ਜਾ ਕੇ ਉੱਚ ਦੇ ਪੀਰ ਦਾ ਨੀਲਾ ਬਾਣਾ, ਉਹ ਮਸਤਾਨਾ ਹੋ ਗਿਆ ਸੀ, ਮਹਾਰਾਜ ਨੇ ਝੰਡਾ ਭੇਟ ਕਰਤਾ। ਇਹ ਮਰਜ਼ਾਦਾ ਸਾਡੀ। ਕੋਈ ਕੇਸ ਕੀ, ਕੋਈ ਕਛਹਿਰਾ, ਕੋਈ ਦਮਾਲਾ ਤੇ ਕੇਸ। ਤੇ ਜਦੋਂ ਵਰਤੋਂ ਤੋਂ ਭਾਈ ਚਲੇ ਗਏ ਤੇ ਕੰਘਾ ਕਰਕੇ ਜਿਹੜੇ ਕੇਸ ਨਿਕਲੇ ਆ, ਉਹ ਸਭ ਝੰਡਾ ਭੇਟ ਕਰਨਾ, ਜਿਹੜਾ ਗੁਰੂ ਨਾਲ ਸੰਬੰਧਿਤ ਚੀਜ਼ਾਂ ਨੇ। ਕੋਈ ਰੁਮਾਲਾ ਸਾਹਿਬ ਹੈ, ਪਲਕ ਹੈ, ਕੋਈ ਅਖਬਾਰ ਤੇ ਬਾਣੀ ਲਿਖੀ ਹੈ, ਕੋਈ ਹੋਰ ਅੰਗ ਹੈ ਬਿਰਧ, ਤੇ ਉਹਦੀ ਅਗਨ ਭੇਟ ਸੇਵਾ ਕਰਨੀ ਆ। ਪਾਤਸ਼ਾਹ ਨੇ ਪੂਰਨੇ ਪਾਏ ਆ ਤੇ ਬਾਣਾ ਉੱਚ ਦੇ ਪੀਰ ਦਾ ਉੱਥੇ ਢਿੱਲਵਾਂ ਜਾ ਕੇ ਪਾਤਸ਼ਾਹ ਨੇ ਝੰਡਾ ਭੇਟ ਕਰ ਦਿੱਤਾ। ਕਹਿੰਦੇ ਜੀ ਮਾਨ ਸਿੰਘ ਨੇ ਉਹਦੇ ਚੋਂ ਲੀਰ ਚੱਕ ਕੇ ਦਮਾਲੇ 'ਚ ਟੰਗ ਲਈ ਤੇ ਉੱਥੋਂ ਕਹਿੰਦੇ ਫਰਲੇ ਦੀ ਮਰਜ਼ਾਦਾ ਚੱਲ।
ਪਰ ਗੌਰ ਕਰਿਓ, ਕੌਮਾਂ ਦੇ ਨਿਸ਼ਾਨ ਲੀਰਾਂ ਚੋਂ ਨਹੀਂ ਨਿਕਲਦੇ। ਇੱਥੇ ਸਿਰ ਨੀਹਾਂ 'ਚ ਚਿਣੇ ਹੋਏ ਆ ਬਾਬਿਆਂ ਨੇ, ਉਹਨਾਂ ਦੀਆਂ ਜੜ੍ਹਾਂ ਪਤਾਲ 'ਚ ਲੱਗੀਆਂ ਨੇ। ਉਹ ਗੁਰੂ ਜੀ ਜਦੋਂ ਫਤਿਹ ਸਿੰਘ ਨੂੰ ਬੁਲਾ ਰਹੇ ਸੀ ਨਾ ਬਾਬਾ ਜੀ, ਉਦੋਂ ਫਰਲਾ ਸਜਾ ਕੇ ਦਰਬਾਰ 'ਚ ਆਏ ਆ ਬਾਬਾ ਫਤਿਹ ਸਿੰਘ ਸਾਹਿਬ, ਜਿੱਥੋਂ ਇਹ ਮਰਜ਼ਾਦਾ ਨਿਸ਼ਾਨ ਸਾਹਿਬ ਦੀ ਚੱਲੀ ਆ। ਇਸ ਕਰਕੇ ਭਾਈ ਆਓ, ਜਿਵੇਂ ਸਤਿਗੁਰਾਂ ਨੇ ਬਾਬੇ ਫਤਿਹ ਸਿੰਘ ਨੂੰ ਭਵਿੱਖ ਦਾ ਵਚਨ ਕਿਹਾ, ਚੱਲੇ ਗੋ ਤੋਰ ਜੈਸਾ ਪੰਥ ਐਸਾ ਮੁਖ ਸੇ ਲਾਇਆ। ਇਹ ਸ਼ਲੋਕ ਦਮਾਲੇ ਦਾ, ਜਦੋਂ ਰਹਿਤ ਵਿੱਚ ਆ ਸਾਡੇ, ਜਦੋਂ ਗੁਰਸਿੱਖ ਦਮਾਲਾ ਸਜਾਉਂਦਾ ਤੇ ਫਿਰ ਸ਼ੁਕਰ ਕਰਦਾ ਮਹਾਰਾਜ ਦਾ। ਮੈਂ ਗੁਰ ਮਿਲ ਦਮਾਲੜਾ, ਹਉ ਗੁਸਾਈ ਦਾ ਪਹਿਲਵਾਨੜਾ। ਇਸ ਕਰਕੇ ਆਓ, ਕਲਗੀਧਰ ਸਿੰਘ ਸਾਹਿਬ ਉਸ ਪੰਥ ਨੂੰ ਜਿਹੜੇ ਦਾ ਬਚਨ ਫਤਿਹ ਸਿੰਘ ਬਾਬਾ ਜੀ ਨਾਲ ਕੀਤਾ, ਉਹਦੀਆਂ ਰਚਨਾਵਾਂ ਰਚ ਰਹੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਉੱਥੇ ਇੱਕ ਆ ਗਿਆ ਮਿਸਰ ਪੰਡਤ। ਪਹਿਲਾਂ ਚਲੋ ਨੌਵੇਂ ਪਾਤਸ਼ਾਹ ਵੀ ਵਿਦਵਾਨਾਂ ਦਾ ਸਤਿਕਾਰ ਬੜਾ ਕਰਦੇ ਸੀ, ਕਿਸੇ ਧਰਮ ਦਾ ਹੀ ਸਾਧੂ ਸੰਤ ਆ ਗਿਆ, ਉਹ ਨਾਮ ਕਰਾਮ ਹੋਰ ਨਵਾਜ ਦਿੰਦੇ ਸੀ। ਤੇ ਉਹ ਪੰਡਤ ਨੇ ਵੇਖਿਆ ਵੀ ਇੱਥੇ ਤੇ ਹੁਣ ਸ਼ਸਤਰਧਾਰੀ ਫੌਜਾਂ ਨੇ, ਬਾਣੇ ਨੂੰ ਸਤਿਗੁਰਾਂ ਨੇ ਪ੍ਰਧਾਨਤਾ ਦੇ ਦਿੱਤੀ, ਮਸੰਦ ਸਾਰੇ ਭਜਾ ਦਿੱਤੇ। ਕਹਿੰਦੇ ਜੇ ਬਾਣੇ 'ਚ ਆ ਜਾਓਗੇ ਤੇ ਸਭ ਪਹਿਰੇ ਕਰ ਸਕਦੇ ਹੋ, ਵਰਨਾ ਸਾਡਾ ਲਾਂਗਰੀ, ਸਾਡਾ ਨਿਸ਼ਾਨਚੀ, ਸਾਡਾ ਨਗਾਰਚੀ, ਖਜ਼ਾਨਚੀ, ਲਾਂਗਰੀ, ਦਰਬਾਰੀ, ਰਾਗੀ, ਗ੍ਰੰਥੀ, ਜਿੰਨੇ ਅਹੁਦੇ ਨੇ ਗੁਰੂ ਘਰ ਦੇ, ਮਹਾਰਾਜ ਕਹਿੰਦੇ ਬਾਣੇ 'ਚ ਆ ਕੇ ਕਰਨੇ, ਖਾਸ ਰੂਪ 'ਚ ਆ ਕੇ ਕਰਨੇ, ਤੇ ਜੇ ਨਹੀਂ ਤੇ ਫਿਰ ਆਰਾਮ ਕਰੋ। ਉਹ ਮਸੰਦਾਂ ਨੂੰ ਸੇਵਾ ਮੁਕਤ ਕਰਤਾ ਮਹਾਰਾਜ ਨੇ। ਉਹ ਪੰਡਤ ਨੇ ਵੇਖਿਆ ਵੀ ਹੁਣ ਇੱਥੇ ਸਾਡੀ ਕਿਹਨੇ ਸੁਣਨੀ ਹੈ, ਥੋੜੀ ਜਿਹੀ ਨਾਰਾਜ਼ਗੀ ਪਾਤਸ਼ਾਹ ਨਾਲ ਜਤਾਈ। ਉੱਥੇ ਇਹ ਸ਼ਬਦ ਉਚਾਰਨ ਕੀਤਾ, ਦਸਮ ਗੁਰੂ ਗ੍ਰੰਥ ਸਾਹਿਬ ਜੀ ਦਾ ਮੱਧ ਲੱਗਦਾ ਇੱਥੇ 716 ਅੰਗ ਤੇ ਸ਼ਬਦ ਹੈ, ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਅਕਾਲ ਪੁਰਖ ਹੈ, ਓੰਕਾਰ ਸਮੂਹ ਦਾ ਪ੍ਰਕਾਸ਼ਕ ਹੈ, ਸ੍ਰੀ ਸ਼੍ਰੋਮਣੀ ਹੈ, ਤੇ ਵਾਹਿ ਕਹੀਏ ਅਚਰਜ ਹੈ, ਜਿਹਦੇ ਬਾਰੇ ਕੁਝ ਬੋਲਿਆ, ਦੱਸਿਆ, ਗਿਣਿਆ, ਮਿਣਿਆ, ਨਾਪਿਆ, ਤੋਲਿਆ, ਉਚਾਈ, ਡੂੰਘਾਈ, ਲੰਬਾਈ, ਚੌੜਾਈ, ਜਿਹਦਾ ਪਤਾ ਹੀ ਕੁਛ ਨਾ ਲੱਗੇ, ਉਹਨੂੰ ਕਹਿੰਦੇ ਆ ਵਾਹ ਵਾਹਿਗੁਰੂ। ਕਹਿੰਦੇ ਵਾਹੇ ਨਾਮ ਅਚਰਜ ਕੋ ਹੋਈ। ਗੋ ਅਗਿਆਨਤਾ ਦੇ ਰੂਹ ਹਨੇਰੇ 'ਚ ਰੂਹ ਸੱਚ ਦਾ ਪ੍ਰਕਾਸ਼ ਕਰਦੇ, ਜਿਹੜਾ ਝੂਠ ਝੂਠ ਨੂੰ ਲਾਹ ਕੇ ਸੱਚ ਸੁੱਚ ਦਾ ਉੱਥੇ ਚਾਨਣ ਕਰਦੇ, ਉਹਨੂੰ ਕਹਿੰਦੇ ਆ ਗੁਰੂ। ਤੇ ਸਾਡਾ ਕੇਵਲ ਗੁਰੂ ਨਹੀਂ, ਸਤਿਗੁਰੂ ਹੈ। ਆਦਿ ਸੱਤੇ ਜੁਗਾਦਿ ਸੱਤੇ ਸਦਾ ਸਦਾ ਸੱਤੇ, ਜਨ ਨਾਨਕ ਦਾਸ ਦਸੌਨਾ। ਐਸੇ ਸਾਡੇ ਵਾਹਿਗੁਰੂ ਸਰੂਪ ਜੀ ਕੀ ਫਤਿਹ। ਤੇ ਜਿਹੜਾ ਜੀਵ ਇੱਕ ਓੰਕਾਰ ਵਾਹਿਗੁਰੂ ਜਪਦਾ ਹੈ ਨਾ, ਉਸ ਜੀ ਕੀ ਫਤਿਹ, ਉਹ ਜੀਵ ਦੀ ਦੋਨਾਂ ਜਹਾਨਾਂ 'ਚ ਫਤਿਹ ਹੋ ਜਾਂਦੀ ਆ। ਤੇ ਐਸੇ ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਆਪਣਾ ਇਹ ਸਿੱਖ ਨੂੰ ਸਿੱਖ ਨੇ ਮਿਲਣ ਸਮੇਂ ਇਹ ਬੋਲਬਾਲਾ ਕਰਨਾ ਹੈ, ਕਹਿੰਦੇ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਜੰਗ ਚੋਂ ਨਿਕਲਿਆ ਹੋਇਆ ਇਹ ਸ਼ਬਦ ਭੰਗਾਣੀ ਦੀ ਜੰਗ ਫਤਿਹ ਕਰਕੇ ਸਤਿਗੁਰਾਂ ਨੇ ਬਖਸ਼ਿਆ। ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਾ ਜਿਹੜਾ ਇੱਕ ਅਕਾਲ ਪੁਰਖ ਹੈ, ਓੰਕਾਰ ਸਮੂਹ ਕੋਟ ਬ੍ਰਹਮੰਡਾਂ ਦਾ ਸਿਰਜਣਹਾਰ ਹੈ, ਵਾਹੇ ਅਚਰਜ ਹੈ ਤੇ ਗੁਰੂ ਵੱਡਾ ਸਰੂਪ ਹੈ, ਗੁਰਨਾਮ ਵੱਡੇ ਦਾ ਵੀ ਹੈ। ਤੇ ਐਸੇ ਸੱਚੇ ਪਾਤਸ਼ਾਹ ਦੀ ਸਦਾ ਹੀ ਫਤਿਹ ਹੈ। ਫਤਿਹ ਹੋਵੇ ਸਤਿਗੁਰੂ ਕੀ, ਉਦੈ ਅਸਤ ਲਉ ਰਾਜ। ਕੇਵਲ ਧਰਤੀ ਨਹੀਂ, ਜਿਹਦੇ ਕਰਕੇ ਦਿਨ ਰਾਤਾਂ ਬਦਲਦੀਆਂ ਨੇ ਨਾ, ਉਹ ਸੂਰਜ ਚੰਦ ਵੀ ਸੱਚੇ ਪਾਤਸ਼ਾਹ ਦੇ ਭੈ 'ਚ ਚੱਲਦੇ ਆ। ਇਸ ਕਰਕੇ ਆਓ ਵਿਚਾਰ ਅੱਗੇ ਵਿਚਾਰੀ, ਅਗਲੀ ਵਿਚਾਰ ਸਤਿਗੁਰੂ ਸਿੰਘ ਸਾਹਿਬ ਪਿਤਾ ਜੀ ਬਖਸ਼ਿਸ਼ ਕਰਦੇ ਆ। ਸੁਰਤਿਆਂ ਨੂੰ ਇਕਾਗਰ ਕਰ ਸਰਵਣ ਕਰੋ ਜੀ। ਸ੍ਰੀ ਮੁਖ ਵਾਕ ਪਾਤਸ਼ਾਹੀ 10ਵੀਂ ਸਵਈਆ। ਇਹ ਸ਼੍ਰੋਮਣੀ ਮੁਖ ਵਾਕ ਕਲਗੀਧਰ ਸਿੰਘ ਸਾਹਿਬ ਪਿਤਾ ਜੀ ਦਾ ਹੈ। ਸਵਈਆ ਇਸ ਛੰਦ ਦੀ ਚਾਲ ਹੈ। ਜੋ ਕਛ ਲੇਖ ਲਿਖਿਓ ਵਿਧਨਾ ਸੋਈ ਪਾਈਅਤ, ਮਿਸ਼ਰ ਜੂ ਸ਼ੋਕ ਨਿਵਾਰੋ। ਉਹ ਪੰਡਤ ਵੇਖੀ ਗਿਆ ਵੀ ਇੱਥੇ ਸਰੋਪੇ ਵੀ ਸਿੰਘਾਂ ਨੂੰ, ਇੱਥੇ ਸ਼ਸਤਰ ਵਸਤਰ ਇਨਾਮ ਇਕਰਾਮ ਵੀ ਸਿੰਘਾਂ ਨੂੰ, ਤੇ ਇਹਦੇ ਮਹਾਰਾਜ ਨੇ ਸਾਰਾ ਕੁਝ ਹੀ ਸਿੰਘਾਂ ਨੂੰ ਦੇਤਾ, ਖਾਲਸੇ ਨੂੰ ਹੀ ਦੇਤਾ। ਕਹਿੰਦੇ ਮੋ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲਉ ਧਨ ਹੈ, ਸਭ ਹੀ ਇਨਹੀ ਕੋ। ਗੱਲ ਹੀ ਨਿਬੇੜਤੀ ਪਾਤਸ਼ਾਹ ਨੇ। ਕਹਿੰਦੇ ਮੇਰੇ ਘਰ ਵਿੱਚ, ਭਾਵ ਗੁਰੂ ਘਰ ਵਿੱਚ, ਮਨ ਤੇ ਤਨ ਤੇ ਸਿਰ ਲਉ ਧਨ ਹੈ। ਪਹਿਲਾਂ ਚੀਜ਼ਾਂ ਨਹੀਂ ਗਿਣਾਈਆਂ ਮਹਾਰਾਜ ਨੇ। ਕਹਿੰਦੇ ਮੇਰਾ ਮਨ, ਮੇਰਾ ਆ ਤਨ, ਸਿਰ ਲਓ ਮੇਰੇ ਸਿਰ ਤਾਈਂ, ਕਿਉਂਕਿ ਪੰਜਾਂ ਤੋਂ ਅੰਮ੍ਰਿਤ ਲਿਆ ਕਲਗੀਧਰ ਸਿੰਘ ਸਾਹਿਬ ਜੀ ਨੇ। ਕਹਿੰਦੇ ਮੇਰਾ ਸਿਰ ਵੀ ਖਾਲਸੇ ਅੱਗੇ ਹਾਜ਼ਰ ਹੈ। ਧਨ ਹੈ ਤੇ ਜਿਹੜੀ ਆ ਦੌਲਤ ਸ਼ੋਹਰਤ, ਕਿਲੇ ਕੋਟ, ਹਾਥੀ ਘੋੜੇ, ਸ਼ਸਤਰ ਵਸਤਰ, ਮਹਾਰਾਜ ਕਹਿੰਦੇ ਇਹ ਵੀ ਮੇਰੇ ਖਾਲਸੇ ਦੇ ਹੀ ਨੇ। ਪ੍ਰਸਾਦ ਖਾਲਸਾ ਕਰ ਮਿਲਿਓ, ਦਾਨ ਮਾਨ ਸਨਮਾਨ।
ਖਾਲਸੇ ਦੇ ਪ੍ਰਸਾਦ ਕਰਕੇ ਹੀ ਸਾਹਿਬ ਕਹਿੰਦੇ ਆ ਦਾਨ ਮਾਨ ਸਨਮਾਨ ਮਿਲੇ ਨੇ। ਖਾਲਸਾ ਮੇਰੋ ਮਿੱਤਰ ਸਖਾਈ, ਖਾਲਸਾ ਮਾਤ ਪਿਤਾ ਸੁਖਦਾਈ। ਮੇਰੀ ਮਾਂ ਖਾਲਸਾ, ਮੇਰਾ ਪਿਤਾ ਖਾਲਸਾ। ਸਤਿਗੁਰੂ ਉਹ ਪ੍ਰੈਕਟੀਕਲ ਚ ਵੀ ਗੁਰਦੇਵ ਮਾਤਾ ਗੁਜਰੀ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਹਰ ਸ਼ਬਦ ਦਾ ਕੋਈ ਆਧਾਰ ਹੈ, ਕੋਈ ਟੇਕ ਹੈ। ਸਾਹਿਬ ਕਹਿੰਦੇ ਮੇਰਾ ਮਾਂ ਬਾਪ ਖਾਲਸਾ, ਮੇਰੀ ਆਤਮਾ, ਮੇਰਾ ਮਨ ਧਨ ਸਭ ਕੁਝ ਖਾਲਸੇ ਦਾ ਹੀ ਹੈ। ਤਾਂ ਉਹ ਪੰਡਤ ਪਹਿਲਾਂ ਤਾਂ ਵੇਖੀ ਗਿਆ ਬਈ ਮੇਰਾ ਕਿੱਥੇ ਜੇ ਸਥਾਨ ਹੈ। ਪਾਤਸ਼ਾਹ ਸਿੰਘਾਂ ਨੂੰ ਨਵਾਜ ਰਹੇ ਆ, ਸਿੰਘਾਂ ਨੂੰ ਇਨਾਮ ਦੇ ਰਹੇ ਆ, ਅਹੁਦੇ ਬਖਸ਼ ਰਹੇ ਆ, ਪਾਤਸ਼ਾਹੀਆਂ ਦੇ ਰਹੇ ਆ। ਤੇ ਪੰਡਤ ਵੇਖ ਵੇਖ ਕੇ ਭਾਈ ਘਬਰਾ ਗਿਆ। ਬ੍ਰਾਹਮਣ ਸੀ ਜਿਹੜਾ ਮਿਸ਼ਰ, ਮੁੜ ਕੇ ਹਾਜ਼ਰ ਹੋ ਗਿਆ। ਕਹਿੰਦਾ ਮਹਾਰਾਜ ਤੁਸੀਂ ਮਰਜ਼ਾਦਾ ਹੀ ਬਦਲ ਰਹੇ ਹੋ ਸਾਰੀ। ਵੱਡੇ ਸਤਿਗੁਰੂ ਤੇ ਸਾਨੂੰ ਬੜਾ ਮਾਣ ਸਤਿਕਾਰ ਦਿੰਦੇ ਸੀ, ਬੜੀਆਂ ਰਸਤਾਂ ਵਸਤਾਂ, ਖਜ਼ਾਨੇ, ਲੇਫ ਤਲਾਈਆਂ, ਸਾਰਾ ਕੁਝ ਹੀ ਦਿੰਦੇ ਸੀ, ਤੇ ਤੁਸੀਂ ਸਾਨੂੰ ਇੱਕਦਮ ਪਿੱਛੇ ਕਰ ਦਿੱਤਾ, ਕਾਰਨ ਕੀ ਹੈ? ਤਾਂ ਸਾਹਿਬ ਜੀ ਨੇ ਇੱਥੇ ਸਵਈਆ ਉਚਾਰਨ ਕੀਤਾ। ਜੋ ਕਛ ਲੇਖ ਲਿਖਿਓ ਬਿਧਨਾ, ਸੋਈ ਪਾਈਅਤ, ਮਿਸ਼ਰ ਜੂ ਸੋਕ ਨਿਵਾਰੋ। ਮਿਸਰ ਨਾਮ ਉਸ ਪੰਡਤ ਦਾ। ਸਾਹਿਬ ਕਹਿੰਦੇ ਮਿਸ਼ਰ ਜੂ ਜੋ ਕਛ ਲੇਖ ਲਿਖਿਓ ਬਿਧਨਾ। ਬਿਧਨਾ ਕੀ ਹੈ? ਆਦਿ ਸ਼ਕਤੀ ਏਕਾ ਮਾਈ, ਮਹਾਮਾਇਆ ਤਾਕੀ ਹੈ ਛਾਇਆ, ਫਲ ਵਰਦਾਤਾ ਅਕਾਲ ਪੁਰਖ ਉਹਦੀ ਸ਼ਕਤੀ। ਉਹ ਬਿਧਨਾ ਨੇ ਨਾ ਜਿਹੜਾ ਲੇਖ ਲਿਖਿਆ ਹਰ ਕਿਸੇ ਦੇ ਮੱਥੇ ਤੇ, ਸੋਈ ਪਾਈਅਤ, ਮਿਸ਼ਰ ਜੂ ਮਿਲਦਾ ਉਹੀ ਹੈ। ਕਿੰਨੇ ਹੀ ਰੱਸੇ ਤੁੜਾ ਲੇ ਕੋਈ, ਪਰ ਭੋਗੇ ਬਿਨ ਭਾਗੈ ਨਹੀਂ ਕਰਮ ਮਹਾ ਬਲਵਾਨ। ਜਿਹੜੇ ਕਰਮ ਚੰਗੇ ਮਾੜੇ ਕਰੇ ਆ ਨਾ, ਭੋਗੇ ਬਿਨਾਂ ਖਹਿੜਾ ਨਹੀਂ ਛੁੱਟਦਾ। ਤੇ ਸਾਹਿਬ ਕਹਿੰਦੇ ਉਹਦੇ ਨਾਲ ਹੀ ਚੰਗੇ ਕਰਮਾਂ ਦਾ ਫਲ ਹੈ ਸੁੱਖ ਆਨੰਦ, ਤੇ ਬੁਰੇ ਕਰਮਾਂ ਦਾ ਫਲ ਹੈ ਦੁੱਖ ਤੇ ਕਲੇਸ਼। ਇਸ ਕਰਕੇ ਜਿਹੜਾ ਲੇਖ ਲਿਖਿਆ ਬਿਧਨਾ, ਫਲ ਵਰਦਾਤੇ ਨੇ, ਬਿਧਨਾ ਉਹਦੀ ਆਦਿ ਸ਼ਕਤੀ ਕੁਦਰਤ ਨੇ, ਏਕਾ ਮਾਈ ਨੇ, ਸੋਈ ਪਾਈਅਤ। ਮਹਾਰਾਜ ਕਹਿੰਦੇ ਉਹੀ ਮਿਲਦਾ, ਉਹੀ ਪਾਉਨੇ ਆਪਾਂ। ਮਿਸ਼ਰ ਜੂ ਸੋਕ ਨਿਵਾਰੋ, ਪੰਡਤ ਜੀ ਸ਼ੋਕ ਨਾ ਕਰੋ, ਇਹ ਵੇਲਾ ਸ਼ੋਕ ਕਰਨ ਦਾ ਨਹੀਂ, ਇਹ ਤੇ ਖੁਸ਼ੀਆਂ ਮਨਾਉਣ ਦਾ। ਇਹ ਮੈਂ ਸਾਜਿਆ ਵੀ ਤੁਹਾਡੇ ਲਈ ਆ ਪਾਤਸ਼ਾਹ ਕਹਿੰਦੇ। ਪਹਿਲਾਂ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਉਸੇ ਸੰਦਰਭ 'ਚ ਹੀ ਕੱਲ੍ਹ ਨੂੰ ਕਿਸੇ ਗਰੀਬ ਦੀ ਕੋਈ ਪੱਤ ਨਾ ਲੁੱਟੇ, ਕਿਸੇ ਗਰੀਬ ਦਾ ਕੋਈ ਦੌਲਤ ਸ਼ੋਹਰਤ ਮਾਲ ਖਜ਼ਾਨਾ ਨਾ ਲੁੱਟੇ ਤੇ ਹਰ ਕਿਸੇ ਦੀ ਰੱਛਿਆ ਰਿਆਇਤ ਹੋਵੇ, ਉਹਦੇ ਲਈ ਇਹ ਖਾਲਸਾ ਸਾਜਿਆ। ਅਸੁਰ ਸੰਘਾਰਵੇ ਕੋ, ਦੁਰਜਨ ਕੇ ਮਾਰਵੇ ਕੋ, ਸੰਤਨ ਉਬਾਰਵੇ ਕੋ, ਖਾਲਸਾ ਬਨਾਇਓ ਹੈ। ਅਸੁਰ ਦੈਂਤਾਂ ਦੀ ਕੁੱਲ ਹੈ ਜਿਹੜੀ ਦੁਨੀਆ 'ਚ ਜ਼ੋਰ ਜ਼ੁਲਮ ਪਾਪ ਕਰਦੀ ਆ। ਸਾਹਿਬ ਕਹਿੰਦੇ ਸੰਘਾਰਬੇ ਕੋ, ਚੰਡੀ ਭੇਟ ਕਰ ਦੇਣੇ ਆ ਸਾਰੇ। ਦੁਰਜਨ ਕੇ ਮਾਰਬੇ ਕੋ, ਖੋਟੇ ਪੁਰਸ਼ਾਂ ਨੂੰ ਸਾਹਿਬ ਕਹਿੰਦੇ ਜਿਹੜੇ ਕਰਤੇ ਪੁਰਖ ਦੇ ਹੁਕਮ ਦੀ ਅਦੂਲੀ ਕਰਦੇ ਆ, ਜ਼ੋਰ ਜ਼ੁਲਮ ਪਾਪ ਕਰਦੇ ਆ। ਤੇ ਸੰਤਨ ਉਬਾਰਬੇ ਕੋ, ਤੇ ਜਿਹੜੇ ਸੰਤ ਅਕਾਲ ਪੁਰਖ ਦੀ ਭਗਤੀ ਕਰਦੇ ਆ ਨਾ, ਨਾਲ ਉਹਨਾਂ ਦੀ ਸੁਰੱਖਿਆ ਦੀ ਵੀ ਜ਼ਿੰਮੇਵਾਰੀ ਆ ਖਾਲਸੇ ਦੀ, ਵੀ ਉਹਨਾਂ ਬਾਣੀ ਬੰਦਗੀ ਵਾਲਿਆਂ ਦੀ ਪਹਿਰੇਦਾਰੀ ਵੀ ਕਰਨੀ ਹੈ। ਸੰਤਨ ਉਬਾਰਬੇ ਕੋ ਖਾਲਸਾ ਬਨਾਇਓ ਹੈ। ਸਾਹਿਬ ਕਹਿੰਦੇ ਤਾਂ ਬਣਾਇਆ ਖਾਲਸਾ। ਹੁਣ ਇਹ ਨਹੀਂ ਵੀ ਔਰੰਗਜ਼ੇਬ ਗੁਰੂ ਤੇਗ ਬਹਾਦਰ ਸਾਹਿਬ ਸਰਮਦ ਵਰਗੇ ਫਕੀਰਾਂ ਨੂੰ ਐਵੇਂ ਹੀ ਫੜ ਕੇ ਸ਼ਹੀਦ ਕਰ ਦੇਵੇਗਾ। ਪਾਤਸ਼ਾਹ ਕਹਿੰਦੇ ਤਾਂ ਬਣਾਇਆ ਖਾਲਸਾ। ਇਸ ਕਰਕੇ ਮਿਸਰ ਜੂ ਸੋਗ ਨਿਵਾਰੋ, ਸੋਗ ਨਾ ਕਰੋ, ਇਹ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਦਾ ਵੇਲਾ। ਤੇ ਸਾਹਿਬ ਨੇ ਸੋਗ ਤੇ ਉਦੋਂ ਨਹੀਂ ਕਰਿਆ ਜਦੋਂ ਸਾਹਮਣੇ ਸਾਹਿਬਜ਼ਾਦੇ ਪੁਰਜਾ ਪੁਰਜਾ ਕੱਟ ਕੇ ਸ਼ਹੀਦ ਹੋ ਰਹੇ ਸੀ ਤੇ ਸਿੰਘ ਸਾਹਿਬ ਪਿਤਾ ਜੀ ਗੜ੍ਹੀ ਦੇ ਬੁਰਜ ਤੇ ਖੜ੍ਹੇ ਜੈਕਾਰੇ ਗਜਾ ਰਹੇ ਸਨ। ਕਹਿੰਦਾ ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ। ਕਹੀ ਬੈਠੇ ਆ ਪਹਿਲਾਂ, ਕਹਿੰਦੇ ਮੋ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲਉ ਧਨ ਹੈ, ਸਭ ਹੀ ਇਨਹੀ ਕੋ, ਇਹਨਾਂ ਦਾ ਹੀ ਆ ਸਾਰਾ, ਤੇ ਇਹਨਾਂ ਤੋਂ ਹੀ ਲੁਟਾ ਦੇਣਾ ਮੈਂ। ਸੱਚੇ ਪਾਤਸ਼ਾਹ ਉਹ ਪੰਡਤ ਨੂੰ ਹੌਸਲਾ ਦੇ ਰਹੇ ਨੇ। ਮੇਰੋ ਕਛੂ ਅਪਰਾਧ ਨਹੀਂ, ਗਇਓ ਜਾਤ ਤੇ ਭੂਲ ਨਾ ਕੋ ਚਿਤਾਰੋ। ਮਹਾਰਾਜ ਕਹਿੰਦੇ ਮੇਰਾ ਕੋਈ ਅਪਰਾਧ ਨਹੀਂ ਇਸ ਗੱਲ 'ਚ, ਨਾ ਹੀ ਜਾਣ ਬੁੱਝ ਕੇ ਇਹ ਕੁਛ ਕਰਿਆ, ਮੱਥ ਕੇ ਨਹੀਂ ਕਰਿਆ। ਮੇਰਾ ਤੇ ਜੀਵਨ ਦਾ ਲਕਸ਼ ਹੀ ਇਹ ਆ ਕਿ ਅਕਾਲ ਪੁਰਖ ਨੇ ਜੋ ਮੈਨੂੰ ਹੁਕਮ ਦਿੱਤਾ ਖਾਲਸਾ ਸਾਜਣ ਦਾ, ਪੰਥ ਚਲਾਉਣ ਦਾ, ਤੇ ਉਹਨੂੰ ਲਾਗੂ ਕਰਨ 'ਚ ਮੈਂ ਕਿਸੂ ਨਾ ਕਾਣ ਰਾਖ ਹਾਂ, ਕਿਸੇ ਦੀ ਮੈਂ ਕਲੌੜ ਨਹੀਂ ਰੱਖਾਂਗਾ। ਜਿਹੜਾ ਮੇਰੇ ਇਸ ਰਸਤੇ 'ਚ ਆਇਆ ਬਖਸ਼ਿਆ ਨਹੀਂ ਜਾਵੇਗਾ। ਪਾਤਸ਼ਾਹ ਕਹਿੰਦੇ ਇਹ ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਮਤਾਂ ਆਖਿਓ ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ। ਕਹਿੰਦੇ ਜੀ ਫਿਰ ਖਾਲਸਾ ਕੌਣ ਹੈ? ਪਾਤਸ਼ਾਹ ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਪਰਮਾਤਮ ਕੋ ਮਾਝ।
ਕਹਿੰਦੇ ਜੀ ਫਿਰ ਤੁਸੀਂ ਕੌਣ ਹੋਏ? ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮਹਾਰਾਜ ਕਹਿੰਦੇ ਮੈਂ ਤਾਂ ਦਾਸ ਹਾਂ ਉਸ ਪਰਮ ਪੁਰਖ ਦਾ, ਇਹ ਫੌਜ ਆ ਅਕਾਲ ਪੁਰਖ ਦੀ, ਐਡਾ ਮਾਣ ਦਿੱਤਾ। ਤੇ ਸਾਹਿਬ ਕਹਿੰਦੇ ਮਿਸਰ ਜੀ ਮੇਰਾ ਅਪਰਾਧ ਨਹੀਂ ਕੋਈ, ਜਾਣ ਬੁੱਝ ਕੇ ਨਹੀਂ ਕੁਛ ਕਰਿਆ। ਗਇਓ ਯਾਦ ਤੇ ਭੂਲ, ਮੈਨੂੰ ਖਾਲਸੇ 'ਚ ਪ੍ਰੇਮ ਹੀ ਇੰਨਾ, ਮੇਰੀ ਸ਼ਰਧਾ ਹੀ ਇੰਨੀ ਆ, ਮੈਨੂੰ ਯਾਦ ਤੋਂ ਹੀ ਭੁੱਲ ਗਿਆ ਵੀ ਹੋਰ ਵੀ ਆ ਪੂਜਾ ਪ੍ਰਤਿਸ਼ਠਾ ਦਾਨ ਆਪਾਂ ਕਰਨਾ ਸਾਰਿਆਂ ਨੂੰ। ਤੇ ਬਾਦਸ਼ਾਹ ਕਹਿੰਦੇ ਤੁਹਾਨੂੰ ਵੀ ਮਿਲੇਗਾ ਸਭ, ਧੀਰਜ ਰੱਖੋ, ਸ਼ਾਂਤੀ ਰੱਖੋ। ਗਇਓ ਯਾਦ ਤੇ ਭੂਲ ਨਹਿ ਕੋਪ ਚਿਤਾਰੋ, ਕ੍ਰੋਧੀ ਨਾ ਹੋਵੋ, ਮਨ 'ਚ ਰੋਸ ਨਹੀਂ ਲੈ ਕੇ ਆਉਣਾ। ਮਹਾਰਾਜ ਕਹਿੰਦੇ ਹੁਕਮ ਤੇ ਭਾਣੇ 'ਚ ਰਹੋ, ਸਭ ਕੁਝ ਤੁਹਾਨੂੰ ਵੀ ਮਿਲੇਗਾ। ਬਾਗੋ ਨਿਹਾਲੀ ਪਠੈ ਦੈਹੋ ਆਜ, ਭਲੇ ਤੁਮਕੋ ਨਿਸਚੈ ਜੀ ਧਾਰੋ। ਬਾਗੋ ਨਿਹਾਲੀ ਹੁੰਦਾ ਆ ਲੇਫ ਤਲਾਈਆਂ ਰਜਾਈਆਂ, ਜੋ ਵੀ ਚੀਜ਼ਾਂ ਮਹਾਰਾਜ ਹਰ ਸਾਲ ਉਹਨਾਂ ਨੂੰ ਦਿੰਦੇ ਸੀ ਨਾ, ਪੁੰਨ ਦਾਨ ਕਰਦੇ ਸੀ, ਉਹ ਸਾਰੀਆਂ ਚੀਜ਼ਾਂ, ਰਸਤਾਂ ਬਸਤਾਂ, ਰਜਾਈਆਂ ਗਦੈਲੇ, ਲੀੜਾ ਬਸਤਰ, ਮਾਇਆ ਤੋਂ ਲੈ ਕੇ। ਬਾਦਸ਼ਾਹ ਕਹਿੰਦੇ ਬਾਗੋ ਨਿਹਾਲੀ ਪਠੈ ਦੈਹੋ ਆਜ, ਆਜ ਤੇ ਵਿਸ਼ਰਾਮ ਹੈ। ਕਹਿੰਦੇ ਅੱਜ ਹੀ ਤੁਹਾਡੇ ਡੇਰੇ 'ਚ ਸਭ ਕੁਝ ਪਹੁੰਚਾ ਦਿੰਦੇ ਆ, ਜੋ ਚਾਹੀਦਾ ਹੋਰ ਮੰਗੋ, ਤੁਹਾਨੂੰ ਸਭ ਕੁਝ ਮਿਲੇਗਾ। ਭਲੇ ਤੁਮਕੋ ਨਿਸ਼ਚੈ ਜੀ ਧਾਰੋ, ਪਰ ਇਹ ਖਾਲਸੇ ਦੇ ਬਾਰੇ ਗਲਤ ਨਾ ਸੋਚਿਓ। ਇਹ ਕਿਸੇ ਦੀ ਬੁਰਾਈ ਲਈ ਨਹੀਂ ਸਾਜਿਆ, ਕਿਸੇ ਨੂੰ ਲੁੱਟਣ ਮਾਰਨ ਜ਼ੋਰ ਜ਼ੁਲਮ ਕਰਨ ਲਈ ਨਹੀਂ ਬਣਾਇਆ, ਇਹ ਤੁਹਾਡੇ ਭਲੇ ਲਈ ਬਣਾਇਆ ਖਾਲਸਾ। ਭਲੇ ਤੁਮਕੋ, ਮਹਾਰਾਜ ਕਹਿੰਦੇ ਮਗਰ ਨਜ਼ਰ ਮਾਰ ਲੈ, ਜਦੋਂ ਤੇਰੇ ਧਰਮ ਤੇ ਔਰੰਗਜ਼ੇਬ ਦੀ ਤਲਵਾਰ ਲਟਕਦੀ ਸੀ, ਉਦੋਂ ਮੇਰੇ ਪਿਤਾ ਨੇ ਸ਼ਹਾਦਤ ਦਿੱਤੀ, ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ। ਤੇ ਕੀ ਇਹ ਤੁਹਾਡੀ ਵਿਰੋਧਤਾ 'ਚ? ਇਹ ਤੁਹਾਡੇ ਭਲੇ 'ਚ ਬਣਾਇਆ ਖਾਲਸਾ, ਤੁਹਾਡੀ ਰੱਖਿਆ ਰਿਆਇਤ ਕਰੇਗਾ। ਭਲੇ ਤੁਮਕੋ ਨਿਸ਼ਚੈ ਜੀ ਧਾਰੋ, ਇਹ ਨਿਸ਼ਚਾ, ਇਹ ਅਟਲ ਭਰੋਸਾ ਜੀ ਆਪਣੀ ਆਤਮਾ ਦੇ ਵਿੱਚ ਧਾਰਨ ਕਰ ਲਓ, ਸੱਚ ਜਾਣਿਓ ਇਸ ਨੂੰ। ਛਤਰੀ ਸਭੈ ਕ੍ਰਿਤ ਵਿਪਨ ਕੇ, ਇਨਹੂ ਪੈ ਕਟਾਛ ਕਿਰਪਾ ਕੈ ਨਿਹਾਰੋ। ਮਹਾਰਾਜ ਕਹਿੰਦੇ ਇਹ ਵਹਿਮ ਨਾ ਕਰਿਓ ਵੀ ਅਸੀਂ ਬ੍ਰਾਹਮਣ ਆ ਤੇ ਛਤਰੀ ਆ, ਸ਼ਸਤਰਧਾਰੀ ਆ ਤੇ ਸਾਡਾ ਹਾਲ ਨਹੀਂ ਪੁੱਛਣਾ ਇਹਨਾਂ ਨੇ।
ਮਹਾਰਾਜ ਕਹਿੰਦੇ ਛਤਰੀ ਸਭੈ, ਇਹ ਸਾਰੇ ਛਤਰੀ ਨੇ। ਅਕਾਲ ਉਪਾਸ਼ਕ ਛਤਰੀ ਧਰਮ, ਛਤਰੀ ਦਾ ਧਰਮ ਹੈ, ਉਹਨੇ ਸ਼ਸਤਰ ਧਾਰੀ ਰਹਿਣਾ, ਧਰਮ ਦੀ ਮਰਜ਼ਾਦਾ ਤੇ ਚੱਲਣਾ ਤੇ ਗਰੀਬ ਮਜਲੂਮ ਗਊ ਗਰੀਬ ਦੀ ਰੱਖਿਆ ਕਰਨੀ ਹੈ। ਇਹ ਵੇਦਾਂ 'ਚ ਛਤਰੀ ਦਾ ਧਰਮ ਲਿਖਿਆ, ਸ਼ਸਤਰਧਾਰੀ ਦਾ। ਤੇ ਪਰ ਉਧਰ ਤਾਂ ਪਾਤਸ਼ਾਹ ਨੇ ਖਾਲਸਾ ਸਾਜਤਾ, ਇਧਰ ਦੁਨੀਆ 'ਚ ਜਿਹੜੇ ਛਤਰੀ ਸੀ ਉਹਨਾਂ ਦਾ ਕੀ ਹਾਲ ਹੋਇਆ? ਛਤਰੀਆਂ ਤਾਂ ਧਰਮ ਛੋਡਿਆ, ਮਲੇਸ਼ ਪੱਖ ਆ ਗਈ, ਸ੍ਰਿਸ਼ਟ ਸਭ ਇੱਕ ਬਰਨ ਹੋਈ, ਧਰਮ ਕੀ ਗਤ ਰਹੀ। ਜਿਹੜੇ ਦੁਨੀਆ 'ਚ ਛਤਰੀ ਕਹਾਉਂਦੇ ਸੀ ਨਾ, ਕੋਈ ਕਹਿੰਦਾ ਸੀ ਅਸੀਂ ਰਾਜਪੂਤ ਹਾਂ, ਕੋਈ ਕਹਿੰਦਾ ਸੀ ਅਸੀਂ ਫਲਾਨੇ ਆ, ਸਾਰੇ ਹੀ ਮੁਗਲਾਂ ਅੱਗੇ ਝੁਕ ਗਏ ਜਾਂ ਉਹਨਾਂ ਨਾਲ ਹੱਥ ਮਿਲਾ ਗਏ। ਸਾਹਿਬ ਕਹਿੰਦੇ ਅਕਾਲ ਉਪਾਸ਼ਕ ਛਤਰੀ ਧਰਮਾ, ਰਣ ਕੱਟ ਕਸ ਪ੍ਰਧਾਨ ਆਏ, ਖਾਲਸਾ ਪ੍ਰਕਾਸ਼ ਸਵਈਏ, ਸ੍ਰੀ ਸਰਬਲੋ ਗ੍ਰੰਥ ਮਹਾਰਾਜ। ਸਾਹਿਬ ਕਹਿੰਦੇ ਸਾਰੇ ਛਤਰੀ ਨੇ, ਪਰ ਨਾਲ ਨਾਲ ਕ੍ਰਿਤ ਵਿਪਨ ਕੇ, ਤੇ ਜਿਹੜੇ ਬ੍ਰਾਹਮਣਾਂ ਵਾਲੇ ਕਾਰਜ ਹੈ ਉਹ ਕੀ ਹੈ? ਸਰਬਲੋ ਮਹਾਰਾਜ ਦੱਸਿਆ, ਦਾਨ ਦੇਣਾ ਲੈਣਾ, ਵਿੱਦਿਆ ਪੜ੍ਹਨੀ ਪੜ੍ਹਾਉਣੀ, ਨਾਮ ਜਪਣਾ ਜਪਾਉਣਾ, ਇਹ ਸਾਡੇ ਖੱਟ ਕਰਮ ਹੈ। ਜਿਹੜੇ ਧਰਮ 'ਚ 6 ਕਰਮ ਦੱਸੇ ਆ ਨਾ, ਖੱਟ ਕਰਮ ਕੁੱਲ ਸੰਯੁਕਤ ਰੇ, ਉਹ ਸ਼ਬਦ ਆਉਂਦਾ ਬਾਣੀ 'ਚ। ਉਹ ਖੱਟ ਕਰਮ ਕੀ ਆ? ਦਾਨ ਦੇਣਾ ਲੈਣਾ, ਵਿੱਦਿਆ ਪੜ੍ਹਨੀ ਪੜ੍ਹਾਉਣੀ, ਨਾਮ ਜਪਣਾ ਜਪਾਉਣਾ, ਇਹ 6 ਕਰਮ ਖਾਲਸੇ ਦੇ। ਸਾਹਿਬ ਕਹਿੰਦੇ ਹੈ ਇਹ ਛਤਰੀ, ਪਰ ਨਾਲ ਕੰਮ ਬ੍ਰਾਹਮਣਾਂ ਵਾਲਾ ਵੀ ਕਰਨਗੇ, ਪਾਠ ਪੂਜਾ ਤੇ ਆ ਜਿਹੜਾ ਅਗਨੀਹੋਤਰੀ ਹਵਨ ਆਦਿਕ, ਇਹ ਤੇ ਹੁਣ ਪਤਾ ਡੱਕਾ ਨਹੀਂ, ਤੇ ਜਿਹੜਾ ਕੁਝ ਬ੍ਰਾਹਮਣਵਾਦ ਨਾਲ ਹੀ ਜੋੜੀ ਜਾਂਦੇ ਆ। ਬ੍ਰਾਹਮਣ ਪਾਣੀ ਵੀ ਪੀਂਦੇ ਆ ਉਹ ਵੀ ਛੱਡੋ, ਰੋਟੀ ਵੀ ਬ੍ਰਾਹਮਣ ਖਾਂਦੇ ਆ ਉਹ ਵੀ ਤਿਆਗੋ, ਕੱਲੀ ਧੂਫ ਜੋਤ ਦਿਸ ਜਾਂਦੀ ਆ ਇਹਨਾਂ ਨੂੰ। ਇਸ ਕਰਕੇ ਇਹ ਐਵੇਂ ਫੇਕ ਬਕਵਾਸ ਹੈ ਤੇ ਕੋਈ ਗਿਆਨ ਧਿਆਨ ਨਹੀਂ। ਧਰਮ ਜਿਹੜਾ ਇੱਕ ਕਰਦਾ ਉਹ ਜੋੜਦਾ, ਦੁਬਿਧਾ ਨਹੀਂ ਪਾਉਂਦਾ ਸੰਸਾਰ 'ਚ। ਤੇ ਬ੍ਰਾਹਮਣ ਦਾ ਅਰਥ ਕੀ ਹੈ? ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਤੇ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ, ਤੇ ਅਸੀਂ ਤੇ ਆਪ ਬ੍ਰਾਹਮਣ ਆ ਭਾਈ, ਬ੍ਰਹਮ ਦੀ ਵਿਚਾਰ ਕਰਦੇ। ਪਰ ਐਵੇਂ ਹੀ ਬਸ ਹਰ ਕਿਸੇ ਦੇ ਲੇਬਲ ਲਾਈ ਜਾਣੇ, ਇਹ ਵੀ ਕੋਈ ਲਾਹੇ ਵਾਲਾ ਸੌਦਾ ਨਹੀਂ। ਇਸ ਕਰਕੇ ਭਾਈ ਮਹਾਰਾਜ ਕਹਿੰਦੇ ਛਤਰੀ ਵੀ ਆ, ਇਹ ਬ੍ਰਾਹਮਣ ਵੀ ਆ, ਨਾਲ ਪਾਠ ਪੂਜਾ ਵੀ ਕਰਦੇ ਆ।
ਅੱਧੀ ਰਾਤ ਦੇ ਕਮਰ ਕਸੇ ਕਰੇ ਆ, ਲਾਂਗਰੀ ਦਰਬਾਰੀ ਸਾਰੇ ਸੇਵਾ 'ਚ ਤਾਇਨਾਤ ਹੈ, ਤੇ ਹੋਰ ਬ੍ਰਾਹਮਣ ਦੀ ਵਿਚਾਰ ਕੀ ਹੁੰਦੀ ਹੈ? ਇਸ ਕਰਕੇ ਮਹਾਰਾਜ ਨੇ ਪੰਡਤ ਦਾ ਵਹਿਮ ਵੀ ਕੱਢਤਾ। ਕਹਿੰਦੇ ਐਵੇਂ ਨਾ ਵੱਡਾ ਬ੍ਰਾਹਮਣ ਬਣਿਆ ਸੀ, ਇਹਨਾਂ ਕੋਲੇ ਉਹ ਵੀ ਸਾਰੇ ਕਰਮ ਹੈ ਜਿਹੜੇ ਤੂੰ ਆਪਣੇ ਆਪ ਨੂੰ ਉੱਚੀ ਕੁੱਲ ਦਾ ਜਾਣ ਕੇ ਕਰਦਾ, ਉਹ ਕਰਮ ਵੀ ਇਹ ਸਾਰੇ ਕਰਨਗੇ। ਛਤਰੀ ਸਭੈ ਕ੍ਰਿਤ ਵਿਪਨ ਕੇ, ਇਨਹੂ ਪੈ ਕਟਾਛ ਕਿਰਪਾ ਕੇ ਨਿਹਾਰੋ। ਤੇ ਨਾਲ ਮਹਾਰਾਜ ਕਹਿੰਦੇ ਸ਼ਸਤਰਧਾਰੀ ਵੀ ਆ। ਇੱਥੇ ਨਹੀਂ ਵੀ ਕੋਈ ਧੋਤੀ ਵੱਢ ਕੇ ਲੈ ਗਿਆ, ਕੋਈ ਟੋਪੀ ਲਾਹ ਕੇ ਲੈ ਗਿਆ, ਕੋਈ ਬੋਦੀ ਲਾਹ ਕੇ ਲੈ ਗਿਆ। ਸਾਹਿਬ ਕਹਿੰਦੇ ਨਾਲ ਸ਼ਸਤਰਧਾਰੀ ਵੀ ਨੇ। ਇਸ ਕਰਕੇ ਇਹਨਾਂ ਵੱਲ ਕੈਰੀ ਅੱਖ ਨਾਲ ਨਾ ਵੇਖੀਂ। ਇਹ ਭੁਜੰਗ।